ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਬੂਹ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇਹ ਪਿੰਡ। ਵੀਰ ਪਰਮਿੰਦਰ ਸਿੰਘ ਉਹਨਾਂ ਦੇ ਘਰ ਆਏ ਆ, ਠੀਕ ਆ ਜੀ। ਪੂਰੀ ਵੀਡੀਓ ਕੱਲ ਨੂੰ ਆ ਰਹੀ ਆ ਤੇਈ ਨਵੰਬਰ ਨੂੰ। ਸ਼ਾਰਟ ਵੀਡੀਓ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਪਰਮਿੰਦਰ, ਕੀ ਹਾਲ ਨੇ?
ਵਧੀਆ ਵਧੀਆ ਰਾਸ਼ਨ।
ਪਰਮਿੰਦਰ ਵੀਰੇ, ਮੱਝ ਆਪਣੇ ਕੋਲ ਤੀਜਾ ਸੂਆ ਸੂਣ ਵਾਲੀ ਹੈ ਪੂਰੀ, ਤੇ ਮੱਝ ਵੀ ਪੂਰੀ ਰਿਕਾਰਡ ਵਾਲੀ ਤੁਸੀਂ ਦੱਸ ਹੀ ਦਿੱਤਾ।
ਹਾਂਜੀ, ਪੂਰੀ ਰਿਕਾਰਡ ਵਾਲੀ, ਬਿਲਕੁਲ ਜੀ ਬਿਲਕੁਲ।
ਠੀਕ ਆ ਜੀ। ਸੋ ਇਹ ਬਾਬਿਆਂ ਵਾਲੇ ਮਾਲੀ ਦੀ ਆ, ਵੱਡੇ ਸਭਰਾ ਵਾਲਿਆਂ ਦੀ ਹੈ, ਬੂਰੇ ਮਾਲੀ ਦੀ ਧੀ ਆ।
ਹਾਂਜੀ, ਬਾਬੇ ਵੀਰ ਸਿੰਘ ਵਾਲੇ ਬੂਰੇ ਮਾਲੀ ਦੀ ਆਪ,
ਇਸ ਵਾਰ ਡਾਇਮੰਡ ਬੁੱਲ ਤੋਂ ਗੱਭਣ।
ਡਾਇਮੰਡ ਬੁੱਲ ਤੋਂ ਗੱਭਣ ਜੀ।
ਲਓ ਵੀ ਹਰੀਕੇ ਪੱਤਨ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਕੋਲ ਜਿਹੜਾ ਮਾਲੀ ਆ ਡਾਇਮੰਡ ਬੁੱਲ, ਉਸ ਬੁੱਲ ਤੋਂ ਦੋਸਤੋ ਅੱਗੇ ਗੱਭਣ ਆ। ਦੂਜੇ ਸੂਬੇ ਦੇ ਵਿੱਚ ਵੀ ਵੀਰ ਨੇ ਯੂਜ਼ ਕੀਤਾ ਸੀਗਾ ਡਾਇਮੰਡ ਬੁੱਲ, ਉਹਦੀ ਕੱਟੀ ਵੀ ਬਹੁਤ ਖੂਬਸੂਰਤ ਪਾਈ ਇਹਨੇ, ਬਹੁਤ ਵਧੀਆ ਨਿਸ਼ਾਨੀਆਂ ਮਾਰਕਿੰਗਾਂ ਦੇ ਵਿੱਚ ਆ। ਉਹ ਕੋਈ ਵੀ ਸੱਜਣ ਇੱਥੇ ਵਿਜ਼ਿਟ ਕਰਦਾ ਉਹਦਾ ਬੱਚਾ ਵੇਖ ਸਕਦਾ, ਠੀਕ ਆ ਜੀ। ਡਾਇਮੰਡ ਬੁੱਲ ਦਾ ਦੂਜੇ ਸੂਬੇ ਦੇ ਵਿੱਚ ਜਿਹੜੀ ਇਹ ਮੱਝ ਸੂਈ ਸੀ, ਹੁਣ ਤੀਜਾ ਸੂਆ ਤੇ ਦਿਨ ਹਜੇ ਲੈਂਦੀ ਹੈ, ਦਸ ਕੁ ਦਿਨ ਲੈ ਜਾਊਗੀ।
ਦਸ ਦਿਨ ਖੁੱਲੇ ਸੰਧੂ ਸਾਹਿਬ।
ਲਓ ਜੀ, ਦਸ ਕੁ ਦਿਨ ਦੋਸਤੋ ਹੱਸ ਕੇ ਲੈ ਜਾਊਗੀ, ਬਾਕੀ ਬਣਦੀ ਬੁਣਦੀ ਕਾਫੀ ਆ। ਤੇ ਪਰਮਿੰਦਰ ਵੀਰੇ, ਪਹਿਲੇ ਸੂਬੇ ਦਾ ਕੀ ਮਿਲਕ ਸੀ ਤਾਂ ਦੂਜੇ ਸੂਬੇ ਦਾ?
ਪਹਿਲੇ ਸੂਏ ਸੰਧੂ ਸਾਹਿਬ ਚੌਦਾਂ ਕਿਲੋ ਤੇ ਚੱਲੀ ਗਈ ਕਰਮ ਵਾਲੀ, ਦੂਜੇ ਸੂਏ ਨੇ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਤੋਂ ਟੁੱਟੀ ਨਹੀਂ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਸੈਕਿੰਡ ਲੈਕਟੇਸ਼ਨ ਦੇ ਵਿੱਚ ਚਵਾਇਆ। ਪਲੂਣ ਨੇ ਪਹਿਲੇ ਸੂਬੇ ਚੌਦਾਂ ਲੀਟਰ ਦੁੱਧ ਚਵਾਇਆ। ਬੂਰੀ ਨੀਲੀ ਅੰਗ ਪੱਖ ਦੇ ਵਿੱਚ ਜਿਹੜੀ ਇਹ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਬਿਲਕੁਲ ਬਰੀਕ ਪਤਲੇ ਪਿੰਡੇ ਦੇ ਵਿੱਚ। ਲੇਵੇ ਆਰਡਰ ਦੀ ਕੁਆਲਿਟੀ ਚੰਗੀ ਹੈ। ਥੋੜਾ ਫਰੰਟ ਤੋਂ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਠੀਕ ਆ ਜੀ। ਡਿਮਾਂਡ ਖਾਸ ਤੌਰ ਤੇ ਦੋਸਤੋ ਤੁਸੀਂ ਬਿਲਕੁਲ ਸੰਪਰਕ ਨੰਬਰਾਂ ਦੇ ਉੱਪਰ ਕਾਲ ਕਰਕੇ ਪੁੱਛ ਸਕਦੇ ਹੋ। ਸੋ ਕਾਫੀ ਵਜਨ ਲੋਡ, ਮੂੰਹ ਮੱਥੇ ਦੀ ਚੰਗੀ ਆ। ਸਿਰੋਂ ਤੁਸੀਂ ਵੇਖ ਸਕਦੇ ਜੇ ਵੀ ਸਿਰੋਂ ਬਿਲਕੁਲ ਛੋਟਾ ਸਿੰਗ ਤੇ ਬੱਗੀ ਨਾਸ, ਬੱਲਾ ਮੱਥਾ, ਚਾਰੇ ਪੈਰ ਮਾਰਕਿੰਗ ਦੇ ਵਿੱਚ। ਆਹ ਦੇਖੋ।